ਤੇ ਦਿਖਾਉਣਾ ਸ਼ਾਇਦ ਜ਼ੂਮ ਕਰਕੇ ਦਿਖਾ ਟਾਹਲੀ। ਸੋ ਟਾਹਲੀਆਂ ਦੇ ਦਰਖਤ ਬਹੁਤ ਸੋਹਣੇ ਹੋਏ ਆ, ਨਿੰਮਾਂ ਬਹੁਤ ਵਧੀਆ ਹੋਈਆਂ ਜੀ। ਤੇ ਅੱਜ ਪਾਣੀ ਦਿੱਤਾ ਜਾ ਰਿਹਾ ਬੂਟਿਆਂ ਨੂੰ, ਤੇ ਬੂਟੇ ਪੰਜ ਕੁ ਫੁੱਟ ਹੋਣੇ ਭਾਜੀ, ਸਾਢੇ ਚਾਰ ਪੰਜ ਫੁੱਟ।
ਪੰਜ ਪੰਜ ਫੁੱਟ ਹੋ ਗਏ, ਪੰਜ ਪੰਜ ਫੁੱਟ ਹੋ ਗਏ।
ਹਾਂਜੀ ਹਾਂਜੀ। ਤੇ ਜਿਹੜੇ ਪਿਛਲੀ ਵਾਰ ਕਹਿੰਦੇ ਸੀ ਹੁਣੇ ਨਹੀਂ ਬੂਟੇ, ਕਿਸੇ ਨੇ ਪਾਣੀ ਨਹੀਂ ਦੇਣਾ, ਪੁੱਛਣਾ ਨਹੀਂ, ਆਪਾਂ ਸ਼ੁਰੂ ਕਰਾਂਗੇ ਤੇ ਸਾਰਾ ਕੁਝ ਹੋ ਜਾਂਦਾ। ਸਾਡੇ ਐਮ ਸੀ ਸਾਹਿਬ ਕੁਲਵੰਤ ਸਿੰਘ ਰੰਧਾਵਾ ਜੀ, ਮਨ 'ਚ ਇਹਨਾਂ ਨੂੰ ਚਾਅ ਹੁੰਦਾ ਕਿ ਪਿੰਡ ਦੇ ਆਲੇ ਦੁਆਲੇ ਫੁੱਲ ਲੱਗੇ ਹੋਣ, ਸੋਹਣੇ ਬੂਟੇ। ਹੁਣ ਜਿਹੜੇ ਬੂਟੇ ਲਾਏ ਭਾਜੀ, ਉਹ ਕੀ ਕੀਮਤ ਉਹਦੀ ਜਿਹੜੇ ਤੁਸੀਂ ਲਾਏ ਆਪਣੀ ਗਲੀ 'ਚ?
ਜਿਹੜੇ ਉਹ ਸਾਢੇ ਅੱਠ ਅੱਠ ਸੌ ਦੇ।
ਸਾਢੇ ਅੱਠ ਸੌ ਰੁਪਈਏ ਦੇ ਬੂਟੇ ਜਿਹੜੇ ਪਾਮ, ਉਹ ਪਾਮ ਹੀ ਕਹਿੰਦੇ ਉਹਨੂੰ।
ਹਾਂ, ਹਾਂ ਵੀ ਕਹਿੰਦੇ।
ਬੜਾ ਸੋਹਣਾ ਬੂਟਾ ਜਿਹੜਾ ਉਹ ਤੇਰਾਂ ਚੌਦਾਂ ਹੋਣੇ ਬੂਟੇ, ਛੱਬੀ ਬੂਟੇ ਜਿਹੜੇ ਪਾਮ ਦੇ ਇਹਨਾਂ ਨੇ ਉਹ ਆਪਣੀਆਂ ਗਲੀਆਂ 'ਚ ਇੱਧਰ ਲਾਏ ਆ ਆਪਣੀ ਕਲੋਨੀ ਦੇ ਵਿੱਚ।
ਛੱਬੀ ਬੂਟੇ।
ਸੋ ਮੈਂ ਕਹਿੰਦਾ ਕਿ ਸੋਚ ਇਦਾਂ ਦੀ ਰੱਖਣੀ ਚਾਹੀਦੀ ਆ। ਹੋਰ ਵੀ ਜਿਹੜੇ ਐਮ ਸੀ ਸਾਹਿਬ ਚੁਣੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਆਪੋ ਆਪਣੀਆਂ ਕਲੋਨੀਆਂ ਨੂੰ, ਆਪੋ ਆਪਣੇ ਜਿਹੜੇ ਵਾਰਡ, ਹਾਂ ਹਾਂਜੀ, ਤੇ ਹਾਂਜੀ ਹਾਂਜੀ ਨਾਲ ਸਹਿਯੋਗ ਲੈ ਕੇ ਤੇ ਜ਼ਰੂਰ ਇਹ ਕਾਰਜ ਕਰਨਾ ਚਾਹੀਦਾ।
ਘਰਾਂ ਵਾਲਿਆਂ ਦੇ ਸਹਿਯੋਗ ਦੇ ਨਾਲ ਉੱਥੇ ਸਾਡੇ ਸਰਦਾਰ ਮੇਜਰ ਸੋਹਣਾ ਦਾ, ਵਿਕਰਮਜੀਤ ਦਾ ਕਾਫੀ
ਮਨਪ੍ਰੀਤ ਸਿੰਘ ਭੁੱਲਰ, ਮੇਜਰ ਸਿੰਘ, ਮਨਜੀਤ ਸਿੰਘ ਠਕਰਾਲ ਜੀ, ਹਰਜੀਤ ਸਿੰਘ ਫੌਜੀ, ਜਿੰਨੇ ਵੀ ਸਹਿਯੋਗੀ ਆ ਸਾਰਿਆਂ ਦਾ ਮੈਂ ਧੰਨਵਾਦ। ਮੈਡਮ ਗੁਰਨਾਮ ਕੌਰ ਚੀਮਾ ਜੀ, ਉਹਨਾਂ ਨੇ ਬੜਾ ਸਹਿਯੋਗ ਦਿੱਤਾ।
ਮੈਡਮ ਕਰਨਾ। ਹਾਂ,
ਉਹ ਆਏ ਸੀ, ਬੋਲੇ ਵੀ ਉਦਣ ਕਿ ਇਹ ਕੰਮ ਬਹੁਤ ਵਧੀਆ, ਤੇ ਬੂਟੇ ਵੀ ਇੱਕ ਦੋ ਲਾਏ ਉਹਨਾਂ ਨੇ ਆਪਣੇ ਹੱਥ ਨਾਲ।
ਲਾਏ ਲਾਏ।
ਭਾਵੇਂ ਉਹ ਸਰੀਰ ਕਰਕੇ ਨਹੀਂ, ਪਰ ਚੰਗਾ ਜਦੋਂ ਆਪਾਂ ਕੰਮ ਕਰਦੇ ਉਹ ਬੋਲਦਾ ਰਹਿੰਦਾ। ਮੰਗਲ ਸਿੰਘ ਜੀ ਆਏ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕਰੀ।
ਵਾਹਿਗੁਰੂ ਬੇਨਤੀ ਹੈ ਸਭ ਨੂੰ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਨੂੰ ਸੁੰਦਰ ਸਵਰਗ ਬਣਾਈਏ। ਜਿੰਨੀ ਵੀ ਸੇਵਾ ਹੋ ਸਕਦੀ ਹੈ ਜ਼ਰੂਰ ਕਰਨੀ ਚਾਹੀਦੀ ਸਾਨੂੰ ਸਾਰਿਆਂ ਨੂੰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਮਹਾਨ ਤਪ ਕੀਤਾ ਹੈ, ਇਸ ਧਰਤੀ ਦੇ ਕਿਣਕੇ ਕਿਣਕੇ ਨੂੰ ਪਵਿੱਤਰ ਕੀਤਾ ਹੈ। ਸੋ ਸਾਰੇ ਸਹਿਯੋਗ ਦਿਓ। Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ, ਜੋ ਰੰਧਾਵਾ ਰੈਸਟੋਰੈਂਟ ਤੋਂ ਲੈ ਕੇ ਬਾਬਾ ਬਕਾਲਾ ਸਾਹਿਬ ਤੱਕ ਡੇਢ ਕਿਲੋਮੀਟਰ ਦਾ ਏਰੀਆ ਬਣਦਾ ਹੈ, ਜਿਸ ਦੇ ਦੋਵੇਂ ਪਾਸੇ ਬਹੁਤ ਸੁੰਦਰ ਬੂਟੇ, ਅੰਬਾਂ, ਟਾਹਲੀਆਂ ਅਤੇ ਹੋਰ ਨਿੰਮ, ਜੋ ਬਹੁਤ ਕੀਮਤੀ ਦਰਖਤ ਹੈ ਸਾਡਾ ਨਿੰਮ, ਨਿੰਮਾਂ ਆਦਿਕ ਲਾਈਆਂ ਗਈਆਂ ਨੇ, ਜੋ ਕੁਝ ਸਮੇਂ ਦੇ ਵਿੱਚ ਹੀ ਸੋਹਣੇ ਰੁੱਖ ਬਣ ਜਾਣਗੇ, ਸ਼ੋਭਨੀਕ ਹੋਣਗੇ। ਯਾਦ ਇਹ ਬਣੀ ਰਹੇਗੀ ਗੁਰਮੁਖ ਪਿਆਰਿਓ ਕਿ ਚੰਗੇ ਕਾਰਜ ਜਿਹੜੇ ਨੇ ਉਹ ਨਗਰ ਦੇ ਵਿੱਚ ਜ਼ਰੂਰ ਕਰਨੇ ਚਾਹੀਦੇ ਹਨ। ਸੋ ਅੱਜ ਜਿਵੇਂ ਬੂਟਿਆਂ ਨੂੰ ਪਾਣੀ ਪਾਇਆ ਗਿਆ, ਇਸੇ ਤਰ੍ਹਾਂ ਕੁਝ ਦਿਨਾਂ ਪਿੱਛੋਂ ਫੇਰ ਜਿਹੜੀਆਂ ਸੇਵਾਵਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਜੋ ਇਹ ਬੂਟੇ ਬੜੇ ਸੋਹਣੇ ਤਰੀਕੇ ਨਾਲ ਹੋ ਸਕਣ। ਹੋਰ ਵੀ ਮੋੜਾਂ ਦੇ ਉੱਪਰ ਇਹ ਉਪਰਾਲਾ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।